ਸਰਦਾਰ ਪਰਮਿੰਦਰ ਸਿੰਘ ਢੀਂਡਸਾ ਬਾਗੀ ਧੜੇ ਦੇ ਮੈਂਬਰ ਨੇ, ਕੁਝ ਦਿਨਾਂ ਤੋਂ ਖਾਸੇ ਐਕਟਿਵ ਨਜ਼ਰ ਆ ਰਹੇ ਨੇ, ਪਰ ਇਸ ਦੇ ਬਾਵਜੂਦ ਪਰਮਿੰਦਰ ਸਿੰਘ ਢੀਂਡਸਾ ਦਾ ਸਿੱਧੇ ਤੌਰ ਦੇ ਉੱਤੇ ਨਿਸ਼ਾਨਾ ਸਾਧਿਆ ਜਾਣਾ ਇਹ ਅਜੇ ਤੱਕ ਦੇਖਿਆ ਨਹੀਂ ਸੀ ਗਿਆ। ਔਰ ਪਰਮਿੰਦਰ ਸਿੰਘ ਢੀਂਡਸਾ ਹੁਣ ਇਸ ਮੋਡ ਦੇ ਵਿੱਚ ਆਏ ਨਜ਼ਰ ਆ ਰਹੇ ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਨੇ CM Bhagwant ਮਾਨ ਦੇ ਉੱਤੇ। ਇਹ ਮੁਕਾਬਲਾ ਜਿਹੜਾ ਚੱਲ ਰਿਹਾ ਸੀ ਬਾਗੀ ਧੜੇ ਦਾ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ, ਉਹ ਤਾਂ ਜਗਤ ਪ੍ਰਵਾਨਿਤ ਹੋ ਗਿਆ ਹੁਣ, ਕਿਉਂਕਿ ਉਹ ਤਾਂ ਹਰ ਕੋਈ ਨਿਗਾਹ ਰੱਖੀ ਬੈਠਾ ਕਿ ਉਹਦੇ ਤੇ ਹੋਊਗਾ ਕੀ। ਪਰ ਇਸ ਦੇ ਬਾਵਜੂਦ ਪਰਮਿੰਦਰ ਸਿੰਘ ਢੀਂਡਸਾ ਨੇ CM ਭਗਵੰਤ ਮਾਨ ਉੱਤੇ ਵੀ ਨਿਸ਼ਾਨੇ ਸਾਧੇ ਨੇ। ਸਾਫ਼ ਤੌਰ ਦੇ ਉੱਤੇ ਪੰਜਾਬ ਸਰਕਾਰ ਨੂੰ ਘੇਰਦੇ ਨਜ਼ਰ ਆਏ ਨੇ ਪਰਮਿੰਦਰ ਢੀਂਡਸਾ। ਆਖਿਰ ਕੀ ਲੋੜ ਪੈ ਗਈ ਅਚਾਨਕ ਜਿਹੜਾ ਸਾਰਾ ਸਾਰਾ ਧਿਆਨ ਆ ਜਿਹੜਾ ਉਹਨੂੰ ਕੇਂਦਰਿਤ ਕਰ ਦਿੱਤਾ ਪੰਜਾਬ ਸਰਕਾਰ ਦੇ ਵੱਲ? ਆਓ ਸੁਣਦੇ ਹਾਂ ਪਰਮਿੰਦਰ ਸਿੰਘ ਢੀਂਡਸਾ ਕੀ ਕਹਿਣਾ ਚਾਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਬਹੁਤ ਵੱਡੇ ਬਿਜਲੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ ਤੇ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹਰ ਛੋਟੀ-ਛੋਟੀ ਗੱਲ ਤੇ ਬਿਆਨ ਦਿੰਦੇ ਨੇ, ਆਪਦੀ ਪਿੱਠ ਥਾਪਣ ਦੇ ਵਿੱਚ ਹਮੇਸ਼ਾ ਉਹ ਕਦੇ ਉਹਨਾਂ ਨੇ ਇੱਕ ਮਿੰਟ ਵੀ ਜਾਇਆ ਨਹੀਂ ਕੀਤਾ। ਹੁਣ ਇਸ ਅਹਿਮ ਤੇ ਗੰਭੀਰ ਮੁੱਦੇ ਤੇ ਅੱਜ ਤੱਕ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਈ ਵੀ ਕੀ ਇਹ ਸੰਕਟ ਕਿੰਨੀ ਦੇਰ ਚੱਲੇਗਾ, ਇਹਦੇ ਕੀ ਕਾਰਨ ਨੇ। ਤੇ ਅੱਜ ਕਿਸਾਨ ਜਿਹੜਾ ਪੰਜਾਬ ਦਾ, ਉਹ ਦੋ ਪਾਸੋਂ ਜਿਹੜਾ ਹੈ ਉਹਦਾ ਨੁਕਸਾਨ ਹੋ ਰਿਹਾ ਹੈ। ਇੱਕ ਤਾਂ ਔੜ ਲੱਗੀ ਹੈ, 15-20 ਦਿਨ ਤੋਂ ਬਿਲਕੁਲ ਪੰਜਾਬ ਵਿੱਚ ਕਿਤੇ ਮੀਂਹ ਨਹੀਂ ਪਿਆ, ਤੇ ਦੂਸਰੇ ਪਾਸੇ 4 ਤੋਂ 5 ਘੰਟੇ ਤੋਂ ਵੱਧ ਕਿਤੇ ਵੀ ਪੰਜਾਬ 'ਚ ਖੇਤਾਂ ਨੂੰ ਬਿਜਲੀ ਨਹੀਂ ਮਿਲ ਰਹੀ। ਇਹਨਾਂ ਹਾਲਾਤਾਂ ਦੇ ਵਿੱਚ ਮੈਂ ਸਮਝਦਾ ਪੰਜਾਬ ਦੀ ਖੇਤੀਬਾੜੀ ਤੇ ਖਾਸ ਤੌਰ ਤੇ ਬਹੁਤ ਵੱਡਾ ਸੰਕਟ ਹੈ ਤੇ ਸਾਡੇ ਮੁੱਖ ਮੰਤਰੀ ਉਹ ਚੁੱਪੀ ਧਾਰੀ ਬੈਠੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਉਹਨਾਂ ਦੀਆਂ ਗਲਤੀਆਂ ਕਰਕੇ, ਉਹਨਾਂ ਦੀ ਕਮਜ਼ੋਰੀਆਂ ਕਰਕੇ ਅਤੇ ਜਿਸ ਰੂਪ 'ਚ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ ਪਿਛਲੇ ਲੰਬੇ ਸਮੇਂ 'ਚ, ਹੁਣ ਉਹਨਾਂ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਵੀ ਸੰਕਟ ਕਿਉਂ ਆ ਰਿਹਾ ਹੈ। ਪਿੱਛੇ ਜੇ ਮੁੱਖ ਮੰਤਰੀ ਦਾ ਬਿਆਨ ਆਇਆ ਸੀ ਵੀ ਅਸੀਂ ਤਾਂ ਮੋਟਰਾਂ ਬੰਦ ਕਰਕੇ ਜਿਹੜੀ ਹੈ ਝੋਨਾ ਲਾਉਣ ਲਾ ਦਾਂਗੇ, ਮੋਟਰਾਂ ਤਾਂ ਜ਼ਰੂਰ ਬੰਦ ਨੇ ਪਰ ਝੋਨਾ ਨਹੀਂ ਲੱਗ ਰਿਹਾ। ਕਹਿੰਦੇ ਸੀ ਵੀ ਅਸੀਂ ਗੋਇੰਦਵਾਲ ਸਾਹਿਬ ਦਾ ਥਰਮਲ ਪਲਾਂਟ ਖਰੀਦ ਲਿਆ, ਬਿਜਲੀ ਤੇ ਕੋਈ ਕਮੀ ਨਹੀਂ ਰਹੇਗੀ, ਸਾਡੇ ਕੋਲ ਕੋਲੇ ਦੀ ਕੋਈ ਕਮੀ ਨਹੀਂ। ਪਰ ਹੁਣ ਕਿੱਥੇ ਗਿਆ ਤੁਹਾਡਾ ਕੋਲਾ, ਕਿੱਥੇ ਗਿਆ ਜਿਹੜਾ ਨਵਾਂ ਬਿਜਲੀ ਥਰਮਲ ਪਲਾਂਟ ਦੀ ਬਿਜਲੀ? ਇਹ ਸਾਰੇ ਜਵਾਬ ਮੁੱਖ ਮੰਤਰੀ ਦੇ ਦੇਣੇ ਬਣਦੇ ਨੇ। ਕਹਿੰਦੇ ਸੀ ਵੀ ਅਸੀਂ ਹੁਣ ਬਾਹਰਲੇ ਸੂਬਿਆਂ ਨੂੰ ਬਿਜਲੀ ਭੇਜ ਰਹੇ ਹਾਂ। ਬਾਹਰਲੇ ਤਾਂ ਛੱਡੋ, ਤੁਹਾਡੇ ਆਪਦੇ ਸੂਬੇ ਨੂੰ ਅੱਜ ਬਿਜਲੀ ਲੋਕਾਂ ਨੂੰ ਨਹੀਂ ਮਿਲ ਰਹੀ। ਇਹ ਦੋ ਪਹਿਲੂਆਂ ਤੋਂ, ਨਾਲੇ ਤਾਂ ਕਿਸਾਨ ਦਾ ਬੁਰਾ ਹਾਲ ਹੈ, ਨਾਲੇ ਆਮ ਲੋਕ ਨੂੰ ਜਿਹਦੇ ਵਾਸਤੇ ਤੁਸੀਂ ਕਹਿੰਦੇ ਸੀ ਵੀ 600 ਯੂਨਿਟ ਬਿਜਲੀ ਮਾਫ ਕਰਤੀ, ਉਹਨੂੰ ਵੀ ਲੁੱਟਿਆ ਜਾ ਰਿਹਾ ਹੈ। ਕਿਵੇਂ ਲੁੱਟਿਆ ਜਾ ਰਿਹਾ ਹੈ? ਜਿਹੜੇ ਲੋਕਾਂ ਨੂੰ ਪਿਛਲੇ 4-4 ਸਾਲਾਂ ਤੋਂ ਬਿਜਲੀ ਨਹੀਂ ਸੀ ਆਈ, ਜਿਨ੍ਹਾਂ ਦੇ ਘਰਾਂ ਵਿੱਚ ਸੋਲਰ ਪਲਾਂਟ ਲੱਗੇ ਹੋਏ ਨੇ, ਉਹਨਾਂ ਨੂੰ ਵੀ ਜਿਹੜੇ ਵੱਡੇ ਵੱਡੇ ਬਿਜਲੀ ਦੇ ਬਿੱਲ ਆ ਗਏ। ਜਿਹੜੇ 600 ਯੂਨਿਟ ਮਾਫੀ ਦੇ ਵਿੱਚ ਆਉਂਦੇ, ਉਹਨਾਂ ਨੂੰ ਵੀ ਘਰਾਂ ਨੂੰ ਬਿਜਲੀ ਦੇ ਬਿੱਲ ਭੇਜਤੇ। ਕੀ ਕਹਿ ਕੇ ਭੇਜਤੇ? ਵੀ ਜੀ ਇਹ ਤਾਂ ਕੋਈ ਪੁਰਾਣਾ ਬਕਾਇਆ ਹੈ ਜਿਹੜਾ ਅਸੀਂ ਜਿਹੜਾ ਹੈ ਹੁਣ ਚੈੱਕ ਕੀਤਾ ਵੀ ਤੁਹਾਡਾ ਬਕਾਇਆ ਬਣਦਾ ਸੀ, ਉਹ ਤੁਸੀਂ ਬਕਾਇਆ ਜਮ੍ਹਾਂ ਕਰਾਓ। ਇਹ ਹੁਣ ਸਰਾਸਰ ਲੋਕਾਂ ਦੀ ਲੁੱਟ ਨਹੀਂ ਤਾਂ ਹੋਰ ਕੀ ਹੈ? ਇਸ ਲਈ ਪੰਜਾਬ ਦੀ ਜਿਹੜੀ ਸਰਕਾਰ ਹੈ, ਜਿਸ ਤਰ੍ਹਾਂ ਲੋਕਾਂ ਨਾਲ ਧਰੋਹ ਕਮਾ ਰਹੀ ਹੈ, ਜਿਵੇਂ ਗੁੰਮਰਾਹ ਕਰ ਰਹੀ ਹੈ, ਜਿਵੇਂ ਝੂਠ ਬੋਲ ਰਹੀ ਹੈ, ਅੱਜ ਉਸ ਸਾਰੀਆਂ ਚੀਜ਼ਾਂ ਦਾ ਪਰਦਾਫਾਸ਼ ਹੋ ਗਿਆ। ਤੇ ਮੈਨੂੰ ਅੱਗੇ ਕਿਸਾਨੀ ਦੇ ਲਈ ਬਹੁਤ ਵੱਡਾ ਸੰਕਟ ਦਿਖ ਰਿਹਾ ਭਵਿੱਖ 'ਚ। ਕਿਵੇਂ ਦਿਖ ਰਿਹਾ? ਸਾਡੀ ਜਿਹੜੇ ਕਈ ਸ਼ੈਲਰ ਮਾਲਕ ਨੇ, ਉਹਨਾਂ ਨਾਲ ਵੀ ਗੱਲਾਂ ਹੁੰਦੀਆਂ ਜਿਨ੍ਹਾਂ ਨੇ ਝੋਨਾ ਚੱਕਣਾ ਹੈ। ਸਰਕਾਰ ਦੀਆਂ ਨੀਤੀਆਂ ਕਰਕੇ ਪਿਛਲੇ ਸਾਲ ਸ਼ੈਲਰ ਮਾਲਕਾਂ ਨੂੰ ਬਹੁਤ ਵੱਡੇ ਘਾਟੇ ਪਏ ਨੇ ਤੇ ਬਹੁਤੇ ਸ਼ੈਲਰ ਮਾਲਕ ਐਸੇ ਨੇ ਜਿਹੜੇ ਆਉਣ ਵਾਲੇ ਸਾਲ ਦੇ ਵਿੱਚ ਜਿਨ੍ਹਾਂ ਦੀ ਸੋਚ ਹੈ ਵੀ ਸ਼ਾਇਦ ਅਸੀਂ ਜਿਹੜਾ ਹੈ ਝੋਨਾ ਨਾ ਹੀ ਲਵਾਈਏ, ਨਾ ਹੀ ਚੱਕੀਏ ਤੇ ਸ਼ਾਇਦ ਸ਼ੈਲਰ ਵੀ ਨਾ ਚਲਾਈਏ, ਕਿਉਂਕਿ ਸਰਕਾਰ ਦੀਆਂ ਨੀਤੀਆਂ ਕੁਝ ਐਸੀਆਂ ਮਾੜੀਆਂ ਨੇ। ਸੋ ਭਵਿੱਖ ਵੀ ਕੋਈ ਬਹੁਤ ਵਧੀਆ ਨਹੀਂ ਦਿਖ ਰਿਹਾ, ਪਰ ਅੱਜ ਦੇ ਜਿਹੜੇ ਮੌਜੂਦਾ ਹਾਲਾਤ ਨੇ ਇਹ ਵਾਕਈ ਬਹੁਤ ਸੰਕਟਮਈ ਨੇ ਤੇ ਸਰਕਾਰ ਨੂੰ ਲੋਕਾਂ ਨੂੰ ਜਵਾਬ ਵੀ ਦੇਣਾ ਚਾਹੀਦਾ ਤੇ ਬਿਜਲੀ ਦਾ ਕਿੰਨੇ ਸਮੇਂ 'ਚ ਸੰਕਟ ਦਾ ਹੱਲ ਹੋਏਗਾ ਇਹ ਵੀ ਲੋਕਾਂ ਨੂੰ ਦੱਸਣਾ ਚਾਹੀਦਾ। ਇਹੀ ਮੈਂ ਬੇਨਤੀ ਕਰਦਾ ਤੇ ਮੈਂ ਸਮਝਦਾ ਇਹ ਜਿਹੜੀ ਸਰਕਾਰ ਹੈ ਇਹ ਸਿਰਫ ਫੋਕੀ ਬਿਆਨਬਾਜ਼ੀ ਤੇ ਝੂਠ ਤੋਂ ਬਿਨਾਂ ਇਹਨਾਂ ਦੇ ਪੱਲੇ ਕੁਝ ਨਹੀਂ। ਅੱਜ ਭਗਵੰਤ ਮਾਨ ਦਾ ਜਿਹੜਾ ਚਿਹਰਾ ਉਹ ਬੇਨਕਾਬ ਹੋਇਆ ਹੈ, ਸਰਕਾਰ ਦਾ ਚਿਹਰਾ ਬੇਨਕਾਬ ਹੋ ਗਿਆ ਤੇ ਲੋਕ ਜਿਹੜੇ ਨੇ ਉਹ ਜਵਾਬ ਮੰਗ ਰਹੇ ਨੇ। ਤੇ ਮੈਂ ਵੀ ਆਪਣੇ ਵੱਲੋਂ ਤੇ ਸਾਡੇ ਸਾਰੇ ਸਹਿਯੋਗੀ, ਸਾਡੇ ਸਾਥੀ ਸ਼੍ਰੋਮਣੀ akalidal ਸੁਧਾਰ ਲਹਿਰ ਦੇ ਸਾਰਿਆਂ ਵੱਲੋਂ ਸਰਕਾਰ ਨੂੰ ਇਹੀ ਬੇਨਤੀ ਵੀ ਕਰਦਾ ਕਿ ਜਲਦੀ ਤੋਂ ਜਲਦੀ ਇਸ ਸੰਕਟ ਦਾ ਹੱਲ ਲੱਭਿਆ ਜਾਵੇ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.